ਮਨਸ਼ੇਮ ਅਸਤਾਬਾ ਜਾਬ ਦੇ ਕੈਬਨਟ ਮੰਤਰੀ ਕੁਦੀਪ ਸਿੰਘ ਹਰਵਾਲੂ ਕਾਰਿਵਾਰ ਹਰਵਾਲੂ ਅੱਜ ਗਲੋਰੀ 바ਵਾ ਜੋਤੀ ਇੱਕ ਨਾਮੀ ਸਿੰਗਰ ਜਿਹੜੇ ਨੇ ਉਹਨਾਂ ਦੇ 바ਵਾ ਦੀ ਬੇਟੀ ਗਲੋਰੀ 바ਵਾ ਨੂੰ ਇੱਕ ਚੈੱਕ ਜਿਹੜਾ ਹੈ ਉਹਨਾਂ ਨੇ ਆਪਣੀ ਦਰਖਾਸਤ ਦਿੱਤਾ ਕਿਉਂਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋਈ ਸੀ ਜਿਸ ਦੇ ਕਪੜਾ ਲਾ ਕੋ ਉਸ ਨੂੰ ਲੋੜ ਹੈ ਉਸ ਤੋਂ ਬਾਅਦ ਪਹਿਲੀ ਵਾਰ ਹੈ ਕਿ ਕੈਬਨਿਟ ਮੰਤਰੀ ਨੇ ਆਪਣੇ ਖਾਤੇ ਵਿੱਚ ਉਹ ਉਸ ਦਾ ਖੁਦ ਰਾਸ਼ੀ ਜਮ੍ਹਾ ਹੈ ਜੀ ਇਸ ਤੋਂ ਬਾਅਦ ਆਪਣੀ ਫਾਈਲ ਉਹਨੂੰ ਕੈਬਨਿਟ ਮੰਤਰੀ ਮੌਜੂਦ ਨੇ ਓਏ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਯਾ ਰਿਕਮੈਂਡ ਕਮੇਟੀ ਕਮੇਟੀ ਐਸਾ ਨਾ ਕਰੀਏ ਪਲੀਜ਼ ਪਲੀਜ਼ ਅੰਮ੍ਰਿਤਾਲ ਤੋਂ ਮੈਂ ਖਲੇ ਕਰ ਲੋ ਯਾਰ ਦੋ ਵੀ ਕਰ ਲਿਓ ਕਰ ਲੈਣੇ ਜੀ ਸਰ ਬੈਗ ਕਰ ਲੀ ਤੇਰਾ ਅੰਮ੍ਰਿਤਾਲ ਦੇ ਨਾਲ ਅੰਮ੍ਰਿਤਸਰ ਦੇ ਡਿਪਟੀ ਕਮਾਂਡਰ ਸਾਹਿਬ ਅੰਮ੍ਰਿਤਸਰ ਦੇ ਡੀਸੀਪੀ ਸਾਹਿਬ ਅਸੀਂ ਪੰਜਾਬ ਦੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਕਦਰ ਦੇ ਵਿੱਚ ਇੱਕ ਕਦਰ ਦੇ ਉੱਤੇ ਖੜੇ ਐ ਗੁਰਮੀਤ ਬਾਵਾ ਜੀ ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ ਹਨ ਮੋਹਨ ਸਰਮਾਇਆ ਸਨ ਇਹਨਾਂ ਦੀ ਗਾਇਕੀ ਮੈਂ ਮੇਰੀ ਪਤਨੀ ਮੇਦੀ ਧੀ ਮੇਦੀ ਮਾਂ ਇਕੱਠੇ ਬੈਠ ਕੇ ਸੁਣ ਸਕਦੇ ਸੀਗੇ ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਬੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾ ਜੁਗਨੀ ਹੀ ਰਾਂਝਾ ਪਤਨੀ ਕਿੰਨੇ ਕਿੰਨੇ ਵਧੀਆ ਜਿਹੜੇ 바ਵਾਜੀ ਨੇ ਗੀਤ ਗਾਏ ਔਰ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਵਧੀਆ ਜੀ ਸਾਡੀ ਛੋਟੀ ਭੈਣ ਨੇ ਜਿਹੜੀ ਗੁਰਦੀਤ 바ਵਾਜੀ ਦੀ ਬੇਟੀ ਨੇ ਇਹਨਾਂ ਨੇ ਪੋਸਟ ਪਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ ਉਹ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ ਤਿੰਨ ਚਾਰ ਸਾਲਾਂ ਚ ਪੰਜ ਸਾਲਾਂ ਚ ਗਰਬੀਤ ਬਾਬਾ ਜੀ ਆਪ ਗਏ ਉਹਨਾਂ ਦੀ ਬੇਟੀ ਲਾਚੀ ਬਾਬਾ ਬਹੁਤ ਵਧੀਆ ਗਉਂਦੀ ਸੀਗੀ ਉਹ ਵੀ ਗਏ ਤਕਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ ਉਹ ਵੀ ਚਲੇ ਗਏ ਐਸ ਵੇਲੇ ਗਲੋਦੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ ਇਨਾਂ ਦੇ ਆਪਣਾ ਪਰਵਾਦ ਇਹ ਕੱਲੇ ਆ ਇਨਾਂ ਕੋਈ ਰੋਟੀ ਦਾ ਸਦਨ ਨਹੀਂ ਹੈ ਔਰਿੰਦਾ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇਹ ਘਰ ਦੇ ਨਾਲ ਇਨਾਂ ਦੀਆਂ ਪੰਜ ਤਕਾਨਾ ਸੱਚੀ ਮੈਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਆ ਕਿ ਆਪਾਂ ਕਿੱਦਾਂ ਦੇ ਲੋਕ ਆ ਕਿ ਆਪਾਂ ਇੱਦਾਂ ਦੇ ਵੱਡੇ ਸੰਗੀਤ ਇੰਨਾ ਵੱਡੀ ਕਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੁਛ ਮੇਰੇ ਭਰਾਵਾਂ ਨੇ ਬਾਅਦ ਜਿਹੜੀਆਂ ਦੱਬੀਆਂ ਨਾ ਉਹ ਕਿਰਾਇਆ ਹੀ ਦਿੰਦੇ ਆ ਨਾ ਉਹ ਮੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਰਹੀ ਆ ਯਾਰ ਸਾਡੇ ਅੰਦਰ ਪਤਾ ਨਹੀਂ ਸਾਡਾ ਅੰਦਰ ਹੀ ਖਤਮ ਹੋ ਗਿਆ ਮੈਂ ਤੇ ਹਿਸਾਬ ਲਾਉਣਾ ਜਦੋਂ ਮੈਂ ਇਦਾਂ ਵੀ ਇੱਕ ਟਰਾਂਮਾ ਤੇ ਜਾਣਾ ਤੇ ਮੈਨੂੰ ਦੁੱਖ ਹੁੰਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਗਏ ਕਿੱਥੇ ਪਹੁੰਚ ਗਏ ਯਾਰ ਆਪਾਂ ਪੰਜਾਬੀ ਆ ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ ਆਵਾਜ਼ ਸਾਹਿਬ ਦੇ ਹਾਸ਼ਮ ਛਾਹ ਦੇ ਪੰਜਾਬ ਜਿੰਨਾਂ ਨੇ ਸ੍ਰੀਨਦਰ ਕੋਹਲ ਪ੍ਰਕਾਸ਼ ਕੋ ਗੁਰਮੀਤ ਬਾਬਾ ਜਮਲਾ ਜੱਟ ਸਾਡੇ ਜ਼ੂਹ ਦੀਆਂ ਖਦਾਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰ ਰਹੇ ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ ਸੋ ਜਦੋਂ ਗਲੋਰੀ ਨੇ ਪੋਸਟ ਪਾਈ ਤੇ ਮੈਂ ਜਲੰਧਰ ਸੀਗਾ ਤੇ ਮੈਂ ਬੜਾ ਅਦਾਸ ਹੋਇਆ ਬੇਦੇ ਕੁਝ ਦੋਸਤ ਨੇ ਕੈਨੇਡਾ ਮੈਕਸ ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਜਰਾ ਦੇਖੋ ਕੀ ਬੜ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਤੇ ਕਿਉਂਕਿ ਗੁਰਮੀਤ ਬਾਬਾ ਜੀ ਨਾਲ ਮੇਰੇ ਬਹੁਤ ਬਹੁਤ ਹੀ ਨੇੜੇ ਦੇ ਉਹ ਮੇਰੀ ਵੱਡੀ ਭੈਣ ਸੀਗੀ ਬਹੁਤ ਸਬੰਧ ਸੀਗੇ ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ ਚ ਹੋਇਆ ਜਗਦੇਖਲਾਂ ਅਸੀਂ 90 ਦੇ ਵਿੱਚ ਉੱਥੇ ਸਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗੁਰਮੀਤ ਬਾਬਾ ਜੀ ਉਸ ਮੇਲੇ ਦੀ ਮੋਢੀ ਸੀਗੀ ਹਰ ਮੇਲੇ ਤੇ ਜਦੋਂ ਮੇਲਾ ਲੱਗਦਾ ਹੀ ਬਾਬਾ ਜੀ ਉੱਥੇ ਜਾਂਦੇ ਸੀਗੇ ਤੇ ਮੇਰੇ ਪਰਿਵਾਰ ਦੇ ਨਾਲ ਵੀ ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਏ ਸਭ ਕੁਝ ਕੀਤਾ ਤੇ ਸਾਡੇ ਜਿਹੜੇ ਆਰਟਿਸਟਾਂ ਦੀਆਂ ਜ਼ਾਇਦਾ ਤਾਂ ਦੱਬੀਆਂ ਜਾ ਰਹੀਆਂ ਇਹ ਬਹੁਤ ਦੁੱਖ ਹੈ ਔਰ ਮੈਂ ਉਸ ਲਈ ਸਾਡੇ ਡੀਸੀ ਸਾਹਿਬ ਅਮਰ ਸਾਹਿਬ ਬਹੁਤ ਚੰਗੇ ਇਨਸਾਨ ਨੇ ਇਹਨਾਂ ਨੇ ਸਲਾਹ ਕੀਤੀ ਤੇ ਮੈਂ ਨੰਦ ਨੂੰ ਕਹਾ ਗਿਆ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮੱਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮਨਿਸਟਰ 1 ਲੱਖ 5000 ਰੁਪਈਆ ਬੰਦਾ ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਬਲੌਦੀ ਨੂੰ ਆਪਾਂ ਦੇ ਕੇ ਉਹਨੇ ਤਾਂ ਮੈਨਾਂ ਨੂੰ ਵੀ ਬੇਨਤੀ ਕੀਤੀ ਕਿ ਬਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਈਏ ਦਾ ਪ੍ਰਬੰਧ ਕਰੋ ਇਹਨਾਂ ਨੇ ਕੀਤਾ ਲੈਡ ਕਲਾਸ ਦੇ ਵਿੱਚੋਂ ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਤਕਮ ਆਇਆ ਇੱਕ ਮੈਂ ਤੁਹਾਡੇ ਲਈ মিডিਏ ਦੇ ਦਾ ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ ਸਾਡੇ ਕੋ ਗਰਦਾਸ ਮਾਨ ਜੀ ਨੇ ਸਾਡੇ ਕੋ ਹਰਸੇਵਾ ਏਜੰਸੀ ਜੀ ਨੇ ਹਰਪਦੇਵ ਮਾਨ ਜੀ ਨੇ ਬਾਸ ਭਰਾ ਨੇ ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦਸਾਂਜ ਐਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਔਰ ਬਾਵੇ ਹੁਣੀ ਰੰਜੀਤ ਹੋਣੀ ਨਵੇਂ ਮੁੰਡੇ ਬਹੁਤ ਬੜੀਆਂ ਫੀਸਾਂ ਲੈਂਦੇ ਆ ਇਹ ਉਹ ਆਰਟਿਸਟ ਜਿਹੜੇ 10-10 ਹਜ਼ਾਰ ਤੇ ਪ੍ਰੋਗਰਾਮ ਲਾਉਂਦੇ 15 ਹਜ਼ਾਰ ਤੇ 20 ਹਜ਼ਾਰ ਤੇ ਇਹ ਇਹ ਕੇ ਬਚਾਰੇ ਪੁਰਾਣੇ ਸਿੰਗਰ ਜਿਦਾਂ ਮੁਹੰਮਦ ਸਦੀਕ ਜੀ ਇਹ ਪੁਰਾਣੇ ਲੋਕ ਸੀਗੇ ਸੋ ਮੇਰੀ ਉਹਨਾਂ ਨੂੰ ਵੀ ਬੇਇੱਜ਼ਤੀ ਆ ਕਿ ਯਾਰ ਇਦਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਰ ਆ ਜਾਂ ਨਵਾਂ ਵੀ ਸਿੰਗਰ ਕੋਈ ਅੱਜ ਜੇ ਤਸਦੀ ਤੋਂ ਚਲਿਆ ਜਾਂਦਾ ਤੋ ਉਹਦਾ ਪਰਵਾਹ ਉਹਦੇ ਬੱਚੇ ਪਿੱਛੋਂ ੱੱਕਾ ਨਾ ਕੋਣ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ ਉਹ ਨਾਲ ਤੁਹਾਡੇ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ ਆਹ ਦੇਖੋ ਮੇਰੇ ਹੱਥ ਦੇਖਿਓ ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਦੇ ਚਾਹੁੰਦਾ ਅਪੀਲ ਕਰਦੇ ਚਾਹੁੰਦਾ ਯਾਰ ਤੱਤ ਕਰੋ ਤੁਹਾਡੇ ਵੀ ਘਰਾਂ 'ਚ ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ ਤਾਡੇ ਘਰਾਂ 'ਚ ਤੁਸੀਂ ਇੱਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮਾਲ ਕੇ ਬਿਠੇ ਹੋ ਤੁਹਾਨੂੰ ਆਪਣੇ ਆਪ 'ਚ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਹ 'ਤੇ ਜਾਓ ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗਦਵੀਤ 바ਵਾ ਦੀਆਂ ਦੁਕਾਨਾਂ ਮਾਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖੋਣਦੇ ਆ ਕੀ ਦੱਸੋਗੇ ਆਪਣੇ ਬੱਚਿਆਂ ਨੂੰ ਅਸੀਂ ਤੇ ਆਪਣੇ ਬੱਚਿਆਂ ਨੂੰ ਗਦਵੀਤ 바ਵਾ ਦੇ ਸਰਿੰਦਰ ਕੋਲ ਦੇ ਪ੍ਰਕਾਸ਼ ਕੋਲ ਦੇ ਗੀਤ ਸੁਣਾਉਂਦੇ ਆ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਹੈ ਸਾਡੀ ਲੋਕ ਗਾਇਕੀ ਆ ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸਦੇ ਹੋਗੇ ਕਿ ਅਸੀਂ ਗਲਬੀਤ ਤਬਾਵਾ ਦੀਆਂ ਦੁਕਾਨਾਂ ਦੱਬ ਕੇ ਉਹਦੇ ਚ ਰੋਟੀ ਰੋਜੀ ਚਲਾ ਕੇ ਆਪਣੇ ਬੱਚਿਆਂ ਨੂੰ ਖੋਦਨੇ ਮੇਰੀ ਉਹਨਾਂ ਨੂੰ ਬੇਇੱਜ਼ਤੀ ਆ ਮੈਂ ਡੀਸੀਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆਇਆ ਇਹਨਾਂ ਨੂੰ ਮੈਂ ਕਿਹਾ ਕਿ ਤੁਸੀਂ ਇਹਦਾ ਕਾਨੂੰਨੀ ਪਰ ਕਿਹਦੇ ਆ ਜਿਹੜੀ ਆ ਉਹ ਦੇਖੋ ਅਸੀਂ ਕਾਨੂੰਨੀ ਤੌਰ ਤੇ ਸਦਾ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨੀ ਤੌਰ ਤੇ ਸਦਾ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮਾਨ ਸਾਹਿਬ ਖੋਦੇਸ ਪਲਵਾਰਨਾ ਬੜਾ ਪਿਆਰ ਕਰਦੇ ਮੇਰੇ ਨਾਲ ਉਹ ਦੋ ਵਾਰ ਆਏ ਸਟੇਟ ਮਿਨਿਸਟਰ ਬਣ ਤੋਂ ਪਹਿਲਾਂ ਇੱਥੇ ਬਹੁਤ ਪਿਆਰ ਸੀਗਾ ਉਹਨਾਂ ਦਾ ਗਰਮੀਤ ਬਾਬਾ ਜੀ ਦਾ ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਗੌਰੀਦ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਵਗੈਰਾ ਮਿਲਦੀ ਹੋਵੇ ਉਹ ਵੀ ਕਰਾਂਗੇ ਪਰ ਸਤ ਮੈਂ ਮੈਂ ਤੁਹਾਡੇ ਥੂ ਇਹ ਕਹਿਣਾ ਚਾਹੁੰਦਾ ਮੈਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਸਰ ਕਿਸੇ ਵੀ ਹਾਲਤ ਦੇ ਵਿੱਚ ਬੇਮੀਤ ਬਾਬਾ ਜੀ ਦੀ ਪ੍ਰਾਪਰਟੀ ਦੇ ਕਿਸ ਨੂੰ ਕਬਜ਼ਾ ਨਿਕਾੰਦਾਂਗੇ ਭਾਵੇਂ ਜੋ ਮਰਜ਼ੀ ਹੋਵੇ ਠੀਕ ਆ ਉਹ ਦਸੀ ਕਾਨੂੰਨੀ ਤੌਰ ਤੇ ਅੱਜ ਤਾਂ ਅਸੀਂ ਹੱਥ ਜੋੜਦੇ ਆ ਅਸੀਂ ਕਾਨੂੰਨੀ ਪ੍ਰਕਿਰਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ ਤਸ ਕਰੋ ਤਸ ਨਾ ਦੀ ਕੋਈ ਚੀਜ਼ ਆ ਗਈ ਆ ਤੁਸੀਂ ਸਿੱਦੇ ਮੰਦਿਰਾਂ ਤੇ ਜਾਂਦੇ ਹੋ ਗੁਰਦਆਰਿਆਂ ਤੇ ਜਾਂਦੇ ਹੋ ਯਾਰ ਪਾਠ ਪੂਜਾ ਕਰਦੇ ਹੋ ਤੁਸੀਂ ਕੋਈ ਤਸ ਕਰੋ ਇਸ ਪਰਿਵਾਰ ਦੇ ਉੱਤੇ ਬੱਚਿਆਂ ਤੇ ਤਸ ਕਰੋ ਉਹਨਾਂ ਦੇ ਦੋ ਤੀਆਂ ਦੋ ਤੀਆਂ ਦੇ ਤਾਂ ਸਿਕਰੋ ਤੋਂ ਹੀ ਹੋਇਆ ਤਾਂ ਇਹ ਰੋਟੀ ਤੋਂ ਭੁੱਖੇ ਤਾਂ ਆਪਾਂ ਉਹਨਾਂ ਦੀ ਜਾਇਦਾਦ ਮਾਲ ਕੇ ਬੈਠੇ ਹਾਂ ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਦਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦੁਕਾਨਾਂ ਦੇ ਉੱਤੇ ਨਜਾਇਜ਼ ਕਬਜ਼ਾ ਜਿਹੜਾ ਛੁਡਾਇਆ ਜਾ ਸਕੇ ਔਰ ਅਸੀਂ ਗਲੋਰੀ ਦੇ ਨਾਲ ਖੜੇ ਹਾਂ ਮੈਂ ਦੁਨੀਆ ਭਰ ਦੇ ਚ ਵਸਦੇ ਐਨਆਰਆਈ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਵੀ ਗਲੋਰੀ ਦੀ ਜੋ ਜੋ ਮਤ ਕਰ ਸਕਦੇ ਹੋ ਜਰੂਰ ਕਰੋ ਸਾਡਾ ਇਹ ਪਤਵਾਦ ਹੈ ਇਸ ਪਤਵਾਦ ਨੂੰ ਭੁੱਖੇ ਦੀ ਮੰਨ ਦੇਣਾ ਆਪਾਂ ਇਸ ਨਾਲੀਆਂ ਬੱਚਿਆਂ ਨੂੰ ਪੜਾਉਣਾ ਇਹ ਆਪ ਵੀ ਗਾਉਂਦੀ ਆ ਬਹੁਤ ਵਧੀਆ ਇਹ ਵਧੀਆ ਆਪ ਪਗਾ ਲੈਂਦੀ ਅੱਛਾ ਗਾਉਂਦੀ ਆ ਤੇ ਅੱਜ ਕੱਲ ਚਲੋ ਗਾਇਕੀ ਦਾ ਥੋੜਾ ਸੂਬ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀ ਹੈ ਉਸ ਲੈਵਲ ਦੇ ਨਹੀਂ ਆਰਟਿਸਟ ਪਰ ਇਹ ਲੋਕ ਗਾਇਕੀ ਜਿਹੜੀ ਉਹਦੇ ਮਦਈ ਹੈ ਸੋ ਇਹ ਇਹ ਜਿਹੜਾ ਕਹਾੜਾ ਲੋਕ ਗਾਇਕੀ ਦਾ ਇੱਕ ਕਹਾੜਾ ਆ ਤੁਸੀਂ ਦੇਖਿਆ ਕਿ ਕਿੱਡੇ ਵੱਡੇ ਮਾਨ ਸਨਮਾਨ ਲੱਗੇ ਬਾਵਾ ਜੀ ਦੇ ਸੋ ਮੈਂ ਤਾਰੇ ਤੋਂ ਦੁਕਾਨਦਾਰਾਂ ਨੂੰ ਬੇਤੀ ਕਰੂੰ ਭਾਈ ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਰਾਇਆ ਸੈੱਟ ਕਰ ਲੋ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਰ ਦੇਣੀ ਚਾਹੀਦੀ ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰ ਦੀ ਤੌਰ ਤੇ ਕਦੂਨੀ ਤੌਰ ਤੇ ਆਪਾਂ ਸਾਰੇ ਪੱਖ ਬਾਚ ਕੇ ਤੇ ਮਤਲਬ ਸਖਤ ਕਾਰਵਾਈ ਕਰਾਂਗੇ ਕਿਸੇ ਨੂੰ ਵੀ ਕਿਸੇ ਵੀ ਆਰਟਿਸਟ ਦੀ ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿੱਛੇ ਅੱਜ ਤੋਂ ਥੋੜਾ ਸਾਲ ਡੇਟਸਾਲ ਪਹਿਲਾਂ ਤਾਨੂੰ ਪਤਾ ਨਾਟਕਕਾਰ ਸਰਦਾਰ ਗਸ਼ੰਤ ਸਿੰਘ ਉਹਨਾਂ ਦਾ ਘਰ ਤੋੜ ਦੇ ਲੱਗੇ ਸੀਗੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਪਹਿਲੇ ਡੀਸੀ ਸੀਗੇ ਉਦੋਂ ਉਹਨਾਂ ਨੂੰ ਮੈਂ ਕਹਿ ਕੇ ਉਹ ਘਰ ਜਿਹੜਾ ਸਰਦਾਰ ਗਸ਼ੰਤ ਸਿੰਘ ਜੀ ਦਾ ਬਚਾਇਆ ਕਿ ਐਡੇ ਵੱਡੇ ਨਾਟਕਕਾਰ ਦਾ ਯਾਰ ਘਰ ਤੁਸੀਂ ਤੋੜ ਦੇ ਲੱਗੇ ਹੋ ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰਾਪਰਟੀ ਜਿਹੜੀ ਉਹ ਖਰਾਬ ਨਹੀਂ ਹੋਣ ਦਵਾਂਗੇ ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੱਕੜਿਓ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ ਸਰਕਾਰ ਨਾਲ ਆ ਅਸੀਂ ਜਾਤੀ ਤੌਰ ਤੇ ਨਾਲ ਆ ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ। ਹਾਂ ਤੇ ਅੱਜ ਜੀ ਉਹਨਾਂ ਦੀ ਅੱਜ ਕੈਬਨਟ ਮੰਤਰੀ ਜੀ ਆਇਆਂ ਤੁਹਾਡੇ ਬੁਕਾਰ ਤੁਹਾਡੀ ਸਹਾਇਤਾ ਕਰਕੇ ਗਏ ਵਿੱਤੀ ਦੋਸ਼ ਤੇ ਕੀ ਕਹਿਣਾ ਚਾਹੋਗੇ? ਮੈਂ ਬੜੀ ਧੰਨਵਾਦੀ ਹਾਂ ਜੀ। ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ। ਮੈਨੂੰ ਨਹੀਂ ਸੀ ਪਤਾ ਕਿ ਇੰਨਾ ਝੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਤੇ। ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਮੈਂ ਦੇ ਕਿ ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ ਮਤਲਬ ਮੈਂ ਪੈਸਾ ਨਹੀਂ ਚਾਹੀਆ ਭਾਜੀ। ਮੈਂ ਚਾਹਨੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ ਜਿਹੜੀ ਜ਼ਿੰਮੇਵਾਰੀਆਂ ਮੇਰੇ ਤੇ ਪੈ ਗਈਆਂ ਨੇ ਮਮੀ ਪਾਪਾ ਦੇ ਜਾਣ ਤੋਂ ਬਾਅਦ ਤੇ ਮੈਂ ਉਹਨਾਂ ਨੂੰ ਪਾਲ ਸਕਾਂ ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਹੈ ਕੇ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ ਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੇ ਹੈ ਸਾਰੇ ਪੰਜਾਬੀਆਂ ਨੂੰ ਪੰਜਾਬ ਨੂੰ ਤੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ ਉਸ ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ कसे ਹੋਏ ਨੇ ਤੇ ਲੱਚਰ ਗਾਇਕੀ ਨਹੀਂ ਕਰਨੀ ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮੜਾ ਮੋਟਾ ਬਚ ਜਾਵੇ ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹੋ ਹੀ ਗੁਹਾਰ ਲਾਉਣਾ ਚਾਹਨੀ ਆ ਕਿ ਤੁਸੀਂ ਮੈਨੂੰ ਕੰਮ ਦਿਓ ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹਣੀ ਆ ਉਦੇ ਬਾਰੇ ਵਿੱਚ ਅਦੀਵ ਸਾਹਿਬ ਕਹਿੰਦੇ ਕਿ ਕਾਨੂੰਨੀ ਤੌਰ ਤੇ ਤੁਹਾਡੀ ਫੀਲ ਕਲਰ ਕੀਤੀ ਗਈ ਹੈ ਬਿਲਕੁਲ ਜੀ ਮੈਨੂੰ ਹੁਣ ਪੂਰੀ ਉਮੀਦ ਹੈ ਜਿਹੜੇ ਇੰਨੇ ਸਾਲਾਂ ਤੋਂ ਇਹ ਡਿਸਪਿਊਟ ਹੈ ਕਿ ਉਹ ਦੁਕਾਨਾ ਨਹੀਂ ਛੱਡ ਰਹੇ ਦੁਕਾਨਾ ਕੈਪਚਰ ਕਰਕੇ ਬੈਠੇ ਨੇ ਹੁਣ ਤਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ ਮੈਂ ਹੁਣ ਥੋੜੀ ਕਹਿੰਦੇ ਨੇ ਸਾੱਚ ਸਾਰਾ ਹੁਣਾ ਕਿ ਹੁਣ ਮੈਨੂੰ ਥੋੜੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਝ ਹੋਏਗਾ ਦੱਸਣਾ ਵਰਗੇ ਕਿੰਨੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਤੁਹਾਡੇ ਤੇ ਸਾਰੇ ਜੀ ਮੇਰੇ ਤਿੰਨੇ ਭੈਣਾ ਅਸੀਂ ਸੀ ਇੱਕ ਦੀ ਡੈਥ ਹੋ ਗਈ ਹੈ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮ ਸਭ ਨੂੰ ਮੈਂ ਦੇਖ ਰਹੀ ਹਾਂ